ਸਤਿ ਸ਼੍ਰੀ ਅਕਾਲ, News State Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਮੱਲੀ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਪਿੰਡਾਂ ਦੀ ਸੱਥ। ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਪਿੰਡ ਪੰਜਗਰਾਈਆਂ ਨਿੱਝਰਾਂ ਦੇ ਵਿੱਚ, ਅ, ਜਿੱਥੇ ਸੱਥ ਲੱਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਕਿ ਅ, ਪਹਿਲਗਾਮ ਦੇ ਵਿੱਚ ਜਿਹੜਾ ਵਾ ਅੱਤਵਾਦੀ ਹਮਲਾ ਹੋਇਆ ਹੈ, ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਇਸ ਚੀਜ਼ ਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਸ ਨੂੰ ਲੈ ਕੇ ਹਰ ਇੱਕ ਪਿੰਡ ਦੇ ਵਿੱਚ, ਹਰੇਕ ਸ਼ਹਿਰਾਂ ਦੇ ਵਿੱਚ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਹਮਲਾ ਹੋਇਆ ਹੈ ਉਹ ਬਹੁਤ ਜ਼ਿਆਦਾ ਗਲਤ ਹੈ। ਤਾਂ ਅਸੀਂ ਇਸ ਵਕਤ ਅ, ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਅ, ਜਿਹੜੇ ਇਹ ਲੋਕ ਇਕੱਠੇ ਹੋਏ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਵੇਖਦੇ ਨੇ ਪ- ਅ, ਜਿਹੜਾ ਪਹਿਲਗਾਮ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ ਉਸ ਨੂੰ ਲੈ ਕੇ, ਕਿਉਂਕਿ ਪੂਰੇ ਅ, ਦੇਸ਼ ਦੇ ਵਿੱਚ ਉਸ ਚੀਜ਼ ਦਾ ਵਿਰੋਧ ਹੋ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਧਰਮ ਪੁੱਛ ਕੇ ਤੇ ਗੋਲੀਆਂ ਚਲਾ ਦੇਣੀਆਂ ਅਤੇ ਉਸ ਚੀਜ਼ ਨੂੰ ਲੈ ਕੇ ਅ, ਜਿਹੜਾ ਵਾ ਵੱਡੇ ਪੱਧਰ ਤੇ ਸਾਰੇ ਅ, ਪਾਸੇ ਜਿਹੜਾ ਰੋਸ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਉਸ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਵੀ ਅ, ਬਹੁਤ ਵੱਡੇ ਕਦਮ ਜਿਹੜੇ ਵਾ ਉਹ ਚੁੱਕੇ ਗਏ ਨੇ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਇਹ ਟੈਰਰਿਸਟ ਅਟੈਕ ਹੋਇਆ, ਤੁਸੀਂ ਉਸ ਚੀਜ਼ ਨੂੰ ਕਿਸ ਤਰੀਕੇ?
ਇਹ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਸਾਡੇ ਦੇਸ਼ ਵਾਸਤੇ, ਬਹੁਤ ਨਿੰਦਣਯੋਗ ਘਟਨਾ ਆ ਇਹ, ਬੜੀ ਮੰਦਭਾਗੀ ਘਟਨਾ ਆ ਕਿ ਜਿਹੜਾ ਧਰਮ ਪੁੱਛ-ਪੁੱਛ ਕੇ ਕਿਸੇ ਨੂੰ ਗੋਲੀਆਂ ਮਾਰਨੀਆਂ ਇੱਕ ਨਿਹੱਥੇ ਬੰਦਿਆਂ ਤੇ। ਮੰਨ ਲਓ ਉਹ ਉੱਥੇ ਘੁੰਮਣ ਵਾਸਤੇ ਗਏ ਆ, ਆਪਣਾ ਇੰਜੋਇਮੈਂਟ ਕਰਨ ਵਾਸਤੇ, ਇੱਕ ਨਵੀਂ ਵਿਆਹੁਤਾ ਅਜੇ ਅੱਠ ਦਿਨ ਹੋਏ ਆ। ਅਸੀਂ ਬ- ਬੱਚੀਆਂ ਵਾਲੇ ਆ, ਧੀਆਂ ਭੈਣਾਂ ਵਾਲੇ ਆ ਸਾਰੇ, ਅੱਠ ਦਿਨ ਉਹ ਬੱਚੀ ਨੂੰ ਵਿਆਹੀ ਨੂੰ ਹੋਏ ਆ ਤੇ ਉਹਦੇ ਵਾਸਤੇ ਬਹੁਤ ਹਿਸਾਬ ਨਾਲ ਮੁਸੀਬਤਾਂ ਦਾ ਪਹਾੜ ਟੁੱਟ ਗਿਆ। ਬਹੁਤ ਮਾੜੀ ਗੱਲ ਆ, ਨਿੰਦਣਯੋਗ ਆ। ਅਸੀਂ ਤੇ ਇਹੋ ਹੀ ਬੇਨਤੀ ਕਰਦੇ ਆ ਵੀ ਇਹ ਜਿਹੜੀਆਂ ਮੰਨ ਲਓ ਘਟਨਾਵਾਂ ਵਾਰ-ਵਾਰ ਵਾਰ-ਵਾਰ ਨਿਹੱਥੇ ਲੋਕਾਂ ਤੇ ਹੁੰਦੀਆਂ ਨੇ, ਇਹ ਆਪਣੀ ਸਰਕਾਰ ਅਗਾੜੀ ਇਹੋ ਅਪੀਲ ਆ ਸਾਡੀ ਵੀ ਇਹਨੂੰ ਜਿਹੜੀ ਸਖਤ ਤੋਂ ਸਖਤ ਮੰਨ ਲਓ ਕਾਰਵਾਈ ਕੀਤੀ ਜਾਵੇ ਤੇ ਇਹ ਜਿਹੜੀ ਸੁਰੱਖਿਆ ਆ ਇਹਨੂੰ ਕੁਝ ਅਹ, ਵਧੀਆ ਤਰੀਕੇ ਦੇ ਨਾਲ, ਢੰਗ ਦੇ ਨਾਲ ਜਿਹੜਾ ਬਣਾਇਆ ਜਾਵੇ ਵੀ ਜਿਹੜਾ ਅੱਗੇ ਤੋਂ ਇਹੋ ਜਿਹੀ ਗੱਲਬਾਤ ਨਾ ਹੋਵੇ ਕੋਈ। ਇਹ ਬਹੁਤ ਮਾੜੀ ਘਟਨਾ ਹੋਈ ਆ ਧਰਮ ਦੇ ਨਾਂ ਤੇ। ਵੇਖੋ ਜੀ, ਇਹ ਇਹ ਪੁੱਛ ਪੁੱਛ ਕੇ ਮੰਨ ਲਓ ਗੋਲੀਆਂ ਮਾਰਨੀਆਂ ਬੜੀਆਂ ਮਾੜੀ ਗੱਲ ਹੈ। ਉੱਥੇ ਸਾਡੀ ਆਰਮੀ ਆ, ਇੱਥੇ ਜੇ ਕੋਈ ਇੰਨਾ ਉਹਨਾਂ ਨੂੰ ਵਿਉ ਤਾਂ ਉਹਨਾਂ ਨਾਲ ਕੋਈ ਗੱਲਬਾਤ ਕਰ ਲੈਂਦੇ, ਫਿਰ ਅੱਗੋਂ ਜਵਾਬ ਆਪੇ ਮਿਲ ਜਾਂਦਾ। ਤੇ ਬੜੀ ਨਿੰਦਿਆ ਵਾਲੀ ਗੱਲ ਆ। ਤੇ ਅਹ ਜੇ ਅਸੀਂ ਇਸ ਮਸਲੇ ਦੇ ਉੱਤੇ ਸਾਰਾ ਦੇਸ਼ ਹੀ ਸਾਡਾ ਜਿਹੜਾ ਮਤਲਬ ਇਕੱਠਾ ਆ, ਅਸੀਂ ਕਿਸੇ ਧਰਮ ਤੇ ਨਹੀਂ ਗੇ, ਅਸੀਂ ਸਾਰਾ ਦੇਸ਼ ਇਸ ਤੇ ਇਕੱਠਾ ਆ। ਪਾਕਿਸਤਾਨ ਵਾਸਤੇ ਬਹੁਤ ਸ਼ਰਮਨਾਕ ਘਟਨਾ ਆ ਇਹ ਜਿਹੜੀ ਆ, ਤੇ ਉਧਰ ਦੀ ਸਰਕਾਰ ਨੂੰ ਵੀ ਇੱਧਰ ਦੇ ਜੇ ਮੰਨ ਲਓ ਉਹ ਉਹਨਾਂ ਦੇ ਟੈਰਰਿਸਟ ਨੇ ਜੇ ਕੋਈ ਵੀ ਹੈਗਾ ਤਾਂ ਉਹਦੇ ਤੇ ਵੀ ਸਖਤ ਕਾਰਵਾਈ ਅਪਣਾਉਣੀ ਚਾਹੀਦੀ ਆ। ਜੇ ਸਾਡਾ ਮੇਲ ਮਿਲਾਪ ਅੱਗੇ ਨਾਲੋਂ ਚਲੋ ਵਧੀਆ, ਸਾਨੂੰ ਮੰਨ ਲਓ ਆਪਾਂ ਗੁਰਧਾਮਾਂ ਨੂੰ, ਆਪਣੇ ਨੂੰ ਮੰਦਰਾਂ ਨੂੰ ਵੇਖਣ ਵੀ ਉੱਧਰ ਜਾਂਦੀਆਂ ਨੇ ਸੰਗਤਾਂ, ਇੱਧਰ ਵੀ ਆਉਂਦੇ ਆ ਉਹ, ਅਸੀਂ ਵੀ ਜਾਂਦੇ ਆ।
ਤੇ ਇਹ ਜਿਹੜੇ ਆ ਬੰਦੇ ਇਹ ਜਿਸ ਤਰ੍ਹਾਂ ਦੇ ਟੈਰਰਿਸਟ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਪਾਕਿਸਤਾਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਤੇ ਸਾਡੀ ਗੌਰਮੈਂਟ ਆਪਣੀ ਨੂੰ ਅਪੀਲ ਆ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਅਸੀਂ ਸਾਰਾ ਦੇਸ਼ ਜਿਹੜਾ ਆ ਇੱਕ ਮੁੱਠ ਆ, ਕੋਈ ਧਰਮ ਦੇ ਉੱਤੇ ਇਹੋ ਜਿਹੀ ਗੱਲਬਾਤ ਨਹੀਂ ਕਿ ਨਾ ਕੋਈ ਇਹੋ ਜਿਹੇ ਇਹ- ਇਹਦੇ ਇਸ ਮੁੱਦੇ ਤੇ ਰਾਜਨੀਤੀ ਹੋਣੀ ਚਾਹੀਦੀ ਆ। ਅਸੀਂ ਸਾਰਾ ਦੇਸ਼ ਜਿਹੜਾ ਇਕੱਠਾ ਆ ਜੀ। ਇਹ- ਜੇ ਕੋਈ ਜੰਗ ਵਾਲਾ ਮਾਹੌਲ ਬਣਦਾ ਆ ਤੇ ਜਿਹੜੇ ਪੰਜਾਬੀ ਆ ਤੇ ਸ਼ੁਰੂ ਤੋਂ ਅੱਗੇ ਹੀ ਪਹਿਲੋਂ ਹੀ ਸਾਡੀਆਂ ਕੁਰਬਾਨੀਆਂ ਬੜੀਆਂ ਆ, ਤੇ ਅਸੀਂ ਹੁਣ ਵੀ ਇਕਜੁੱਟ ਹੋ ਕੇ ਪੂਰਾ ਆਪਣੀ ਸਰਕਾਰ ਦਾ, ਆਪਣੀ ਆਰਮੀ ਦਾ ਪੂਰਾ ਸਾਥ ਦੇਵਾਂਗੇ ਡਟ ਕੇ ਜੀ। ਤੇ ਬਹੁਤ
ਲੱਗਦਾ ਜਿਹੜਾ ਇਹ ਅਟੈਕ ਹੋਇਆ, ਜਿਸ ਤਰੀਕੇ ਨਾਲ ਉਹ ਅੱਤਵਾਦੀ ਸੀ ਅ, ਜਿਨ੍ਹਾਂ ਵੱਲੋਂ ਇਹ ਟੈਰਰਿਸਟ ਅਟੈਕ ਕੀਤਾ ਗਿਆ, ਉਹਨਾਂ ਨੂੰ ਪਨਾਹ ਦਿੱਤੀ ਗਈ, ਜਿਸ ਤਰੀਕੇ ਨਾਲ ਪਾਕਿਸਤਾਨ ਤੋਂ ਕਿਹਾ ਜਾ ਰਿਹਾ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ, ਉਸ ਚੀਜ਼ ਨੂੰ ਜਿਹੜਾ ਵਾ ਰੋਕ ਲੱਗਣੀ ਚਾਹੀਦੀ ਹੈ ਤੇ ਜਿਸ ਤਰੀਕੇ ਨਾਲ ਸਰਕਾਰ ਨੇ ਐਕਸ਼ਨ ਲਿਆ ਵਾ, ਪਾਕਿਸਤਾਨ ਅਤੇ ਇਹ ਆਤੰਕਵਾਦ ਦੇ ਵਿਰੁੱਧ ਵੀ ਸਖਤ ਕਾਰਵਾਈ ਕਰਨੀ ਚਾਹੀਦੀ ਸਰਕਾਰ
ਕਰਨੀ ਚਾਹੀਦੀ ਹੈ ਜੀ, ਸਖਤ ਕਰਨੀ ਚਾਹੀਦੀ। ਮੈਂ ਤਾਂ ਕਹਿਣ ਡਿਆ ਵੀ ਨਿਹੱਥੇ ਲੋਕਾਂ ਦੇ ਇੱਕ ਘੁੰਮਣ ਗਿਆ, ਹੁਣ ਆਪਾਂ ਘੁੰਮਣ ਗਏ ਹੋਈਏ, ਸਾਨੂੰ ਪਤਾ ਵੀ ਨਾ ਹੋਵੇ, ਬੱਚੇ ਨਾਲ ਛੋਟੇ ਛੋਟੇ ਬੱਚਿਆਂ ਦੇ ਉੱਤੇ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਹੋਣ। ਕਿੰਨੀ ਸ਼ਰਮਨਾਕ ਘਟਨਾ ਕਿ ਉਹਨਾਂ ਦੇ ਵਸਤਰ ਉਤਾਰ ਕੇ ਵੇਖਿਆ ਗਿਆ ਹੋਵੇ ਉਹਨਾਂ ਨੂੰ ਵੀ ਇਹ ਕੌਣ ਨੇ, ਵੀ ਹਿੰਦੂ ਨੇ ਕੌਣ ਨੇ ਉਹਨਾਂ ਨੂੰ। ਮਤਲਬ ਇਹ- ਇਹ ਬੜੀ ਨਿੰਦਣਯੋਗ ਘਟਨਾ, ਸਾਰੇ ਦੇਸ਼ ਵ- ਵਾ- ਸਾਰੇ ਦੇਸ਼ ਹੀ ਸਾਡਾ ਜਿਹੜਾ ਆ ਇਹ ਨਿੰਦਿਆ ਕਰਨ ਡਿਆ ਆ। ਪਾਕਿਸਤਾਨ ਵਾਸਤੇ ਵੀ ਬੜੀ ਮਾੜੀ ਗੱਲ ਆ। ਇਹ ਉਹਨਾਂ ਨੂੰ ਟ੍ਰੇਨਿੰਗ ਹੋਈ ਆ ਤੇ ਵਾਹਿਗੁਰੂ ਐਡੇ ਐਡੇ ਵੱਡੇ ਉਹ ਹਥਿਆਰ ਜਿਹੜੇ ਆ ਚਲਾ ਸਕਦੇ, ਜੇ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਗਈ ਆ ਤੇ ਤਾਂ ਹੀ ਆ ਨਾ। ਉੱਥੋਂ ਆਏ ਆ ਬੰਦੇ ਤੇ ਉਧਰੋਂ ਆਣ ਕੇ ਇਹਨਾਂ ਤੇ ਨਿਹੱਥਿਆਂ ਦੇ ਉੱਤੇ ਗ- ਗੋਲੀ ਚਲਾਈ ਇਹਨਾਂ ਨੇ। ਬੜੀ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ। ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜੀ, ਬਿਲਕੁਲ।
ਨੂੰ, ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਅਸੀਂ ਤੇ ਆਪ ਆਖਣ ਵੀ ਸਰਕਾਰ ਦੇ ਨਾਲ ਆ, ਅਸੀਂ ਇਕਜੁੱਟ ਆ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ, ਜਿਹੜੀ ਅੱਗੇ ਤੋਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਕਿਉਂਕਿ ਅਸੀਂ ਆਪਣੇ ਦੇਸ਼ ਦੇ ਵਿੱਚ ਬੇਖੌਫ ਹੋ ਕੇ ਜੇ ਘੁੰਮ ਨਹੀਂ ਸਕਦੇ, ਕਿਤੇ ਜਾ ਨਹੀਂ ਸਕਦੇ, ਮੰਨ ਲਓ ਸਾਡੇ ਬੱਚੇ ਇੰਜੋਇਮੈਂਟ ਨਹੀਂ ਕਰ ਸਕਦੇ ਤੇ ਕਿੱਥੇ ਜਾਵਾਂਗੇ? ਸਾਡੇ ਘਰ ਦੇ ਵਿੱਚ ਵੜ ਵੜ ਕੇ ਉਹ ਤੇ ਮਾਰਨ ਡੇ ਆ। ਇਸ ਚੀਜ਼ ਦੇ ਉੱਤੇ ਅਸੀਂ ਮੋਦੀ ਸਾਹਿਬ ਨੂੰ ਵੀ ਆਹੁੰਦੇ ਹਾਂ, ਆਪਣੇ ਗ੍ਰਹਿ ਮੰਤਰਾ- ਮੰਤਰਾਲੇ ਨੂੰ ਵੀ ਆਹੁੰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਅੱਗੇ ਤੋਂ ਇਹਨਾਂ ਨੂੰ ਜਿਹੜੀ ਆ ਨੱਥ ਪਾਈ ਜਾਵੇ ਵੀ ਇਹ ਇਸ ਚੀਜ਼ ਵੱਲ ਮੂੰਹ ਨਾ ਕਰਨ, ਉਹ ਦੁਬਾਰਾ ਕੋਈ ਗੱਲਬਾਤ ਨਾ ਹੋਵੇ।
ਸੋ ਬਿਲਕੁਲ, ਹਾਲਾਂਕਿ ਹਰੇ ਪਾਸੇ ਹੀ ਇਸ ਚੀਜ਼ ਨੂੰ ਲੈ ਕੇ ਨਿੰਦਾ ਕੀਤੀ ਜਾ ਰਹੀ ਹੈ। ਅਹ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਘਟਨਾ ਹੋਈ, ਤੁਸੀਂ ਵੀ ਦੇਖਿਆ, ਕਿਸ ਤਰੀਕੇ ਨਾਲ ਵੇਖਦੇ ਹੋ ਇਸ ਘਟਨਾ?
ਇਹ ਬਹੁਤ ਮਾੜੀ ਘਟਨਾ ਜੀ। ਇਹ ਜਿਹੜੀ ਘਟਨਾ, ਇਹੋ ਜਿਹੀਆਂ ਘਟਨਾ ਸਾਡੇ ਦੇਸ਼ ਵਿੱਚ ਨਹੀਂ ਵਾਪਰਨੀਆਂ ਚਾਹੀਦੀਆਂ। ਅੱਗੇ ਵੀ ਵਾਪਰਦੀਆਂ ਆਈਆਂ ਤੇ ਹੁਣ ਵੀ ਵਾਪਰ ਰਹੀਆਂ ਨੇ। ਇਹਨਾਂ ਤੇ ਜਿੰਨਾ ਚਿਰ ਨੱਥ ਨਾ ਪਈ, ਲੋਕਾਂ ਦਾ ਜਿਊਣਾ ਮੁਹਾਲ ਇਹਨਾਂ ਨੇ ਕੀਤਾ ਹੋਇਆ ਸਾਰੇ ਇਹੋ ਜਿਹੇ ਜਿਹੜੇ ਆਪ ਟੈਰਰਿਸਟ ਨੇ। ਅਹ ਪਹਿਲੋਂ ਚੁਰਾਸੀ ਤੋਂ ਲੈ ਕੇ ਜਿਹੜਾ ਆਪਾਂ ਦੌਰ ਆਪਣੇ ਜੀਵਨ ਵਿੱਚ ਵੇਖਿਆ, ਅਸੀਂ ਵੀ ਉਦੋਂ ਜਵਾਨ ਸਾਂ ਤੇ ਬੱਚੇ ਸਾਨੂੰ ਮਾਪੇ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਤੇ ਹੁਣ ਵੀ ਇਹੋ ਜਿਹਾ ਡਰ, ਇਹੋ ਜਿਹਾ ਮਾਹੌਲ ਜੇ ਆਪਾਂ ਬਣਾ ਦਿਆਂਗੇ, ਸਿਰਜਿਆ ਜਾ ਗਿਆ ਇੱਥੇ ਸਾਡੇ ਦੇਸ਼ ਵਿੱਚ, ਤੇ ਕਿੰਨਾ ਅੱਗੇ ਚੁਰਾਸੀ ਦੇ ਦਹਾਕੇ 'ਚ ਕਿੰਨਾ ਅਸੀਂ ਪਿਛਾਂਹ ਪਛੜ ਗਏ, ਭਾਵੇਂ ਉਹ ਹਿੰਦੂਆਂ ਦਾ ਨੁਕਸਾਨ, ਭਾਵੇਂ ਸਿੱਖਾਂ ਦਾ ਹੋਇਆ, ਸਿੱਖਾਂ ਦਾ ਵੀ ਜ਼ਿਆਦਾ। ਪਰ ਇਹ ਆਪਸ ਵਿੱਚ ਜਿਹੜਾ ਸਾਡਾ ਪ੍ਰੇਮ ਪਿਆਰ ਆਪਸ ਵਿੱਚ ਹਿੰਦੂ, ਮੁਸਲਮ, ਸਿੱਖ ਅਸੀਂ ਰਲ ਮਿਲ ਕੇ ਰਹਿੰਦੇ ਆ, ਇਹਦੇ ਫੁਲਵਾੜੀ ਨੂੰ ਇੱਕ ਧੱਬਾ ਲੱਗਦਾ ਤੇ ਇਹ ਬੜੀ ਵੱਡੀ ਇੱਕ ਮਾੜੀ ਗੱਲ ਆ। ਆਪਸ ਵਿੱਚ ਈਰਖਾ ਫੁੱਟ ਪੈਣੀ। ਗੁਰੂ ਸਾਹਿਬ ਦਾ ਸਿਧਾਂਤ ਹੀ ਇਹ ਹੈ ਕਿ ਮਨੁੱਖਤਾ ਦੀ ਸੇਵਾ ਕਰਨੀ। ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਵਾਕ ਹਨ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਸਾਨੂੰ ਇਹੋ ਹੀ ਉਪਦੇਸ਼ ਦਿੰਦੇ ਹਨ ਕਿ ਇੱਕੋ ਪਿਤਾ ਹੈ, ਏਕਸ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸਾਡਾ ਇੱਕੋ ਹੀ ਪਿਤਾ, ਇੱਕੋ ਦੇ ਅਸੀਂ ਮਾਲਕ ਹਾਂ। ਭਾਵੇਂ ਉਹ ਆਪਣੇ ਪਿਤਾ ਨੂੰ ਕੋਈ ਰਾਮ ਕਹਿ ਲੇ, ਭਾਵੇਂ ਕੋਈ ਅੱਲਾ ਕਹਿ ਲੇ, ਭਾਵੇਂ ਕੋਈ ਵਾਹਿਗੁਰੂ ਕਹਿ ਲੇ। ਜਿਵੇਂ ਸੰਸਾਰ ਵਿੱਚ ਵੀ ਵੇਖਦੇ ਹੀ ਆਪਾਂ, ਭਾਵੇਂ ਕੋਈ ਚਾਚਾ ਆਪਣੇ ਪਿਓ ਨੂੰ ਕਹਿ ਲੈਂਦਾ, ਭਾਵੇਂ ਭਾਪਾ ਕਹਿ ਲੇ, ਰੱਬ ਇੱਕ ਆ, ਪਰਮਾਤਮਾ ਇੱਕ ਆ, ਆਤਮਾ ਸਾਡੇ ਸਾਰਿਆਂ ਵਿੱਚ ਇੱਕ ਆ, ਖੂਨ ਸਾਡੇ ਸਾਰਿਆਂ ਵਿੱਚ ਇੱਕ ਆ। ਤੇ ਜੇ ਇਸ ਤਰ੍ਹਾਂ ਗੁਰੂ ਸਾਹਿਬ ਦੇ ਟਾਈਮ ਤੇ ਵੀ ਮੁਸਲਮਾਨ ਵੀ ਸਾਡਾ ਗੁਰੂ ਸਾਹਿਬ ਦੀ ਹਮਾਇਤ ਕਰਦੇ ਰਹੇ, ਜਿਹੜੇ ਜ਼ਾਲਮ ਸੀ ਉਹਨਾਂ ਦਾ ਹੀ ਗੁਰੂ ਸਾਹਿਬ ਨੇ ਮੁਕਾਬਲਾ ਕੀਤਾ। ਜਿਹੜੇ ਮੁਸਲਮਾਨ ਮਤਲਬ ਗੁਰੂ ਦੇ ਪੱਖ ਵਿੱਚ ਹੀ ਉਹਨਾਂ ਦੀ ਸਹਾਇਤਾ ਵੀ ਕੀਤੀ, ਕਿਉਂਕਿ ਮਲੇਰਕੋਟਲਾ ਅੱਜ ਸਾਡੇ ਦੇਸ਼ ਵਿੱਚ ਵੱਜਦਾ, ਇੱਕ ਵੀ ਮੁਸਲਮਾਨ ਉੱਥੋਂ ਜਦੋਂ ਉਜਾੜਾ ਆਇਆ ਉੱਠ ਕੇ ਨਹੀਂ ਗਿਆ। ਕਿਉਂ ਨਹੀਂ ਗਿਆ? ਕਿਉਂਕਿ ਉਹਨਾਂ ਨੇ ਹਾ ਦਾ ਨਾਅਰਾ ਮਾਰਿਆ। ਤੇ ਹਾ ਦਾ ਨਾਅਰਾ ਮਾਰਿਆ ਕਿਉਂਕਿ ਕਾਹਦੇ ਵਾਸਤੇ? ਮਨੁੱਖਤਾ ਵਾਸਤੇ, ਜ਼ੁਲਮ ਵਾਸਤੇ। ਜਿਹੜਾ ਜ਼ੁਲਮ ਵਾਸਤੇ ਉੱਠਦਾ ਉਹ ਕਿਸੇ ਧਰਮ ਨੂੰ ਮੁੱਖ ਨਹੀਂ ਰੱਖਦਾ। ਕੋਈ ਧਰਮ ਵੀ ਇਹ ਨਹੀਂ ਕਹਿੰਦਾ ਕਿ ਜ਼ੁਲਮ ਹੋਣਾ ਚਾਹੀਦਾ। ਤੇ ਇਸਾ ਜਿਹੜਾ ਜ਼ੁਲਮ ਆ ਕਿ ਨਿਹੱਥਿਆਂ ਤੇ ਗੋਲੀਆਂ ਚਲਾ ਦੇਣੀਆਂ, ਇਹ ਕੋਈ ਕਿੱਡੀ ਕੁ ਬਹਾਦਰੀ ਵਾਲੀ ਗੱਲ ਅਸੀਂ ਸਮਝਦੇ ਹਾਂ। ਤੇ ਮੋਦੀ ਜਿਹੜਾ ਕਹਿੰਦਾ ਸੀ ਕਿ ਮੇਰੀ ਛਪੰਜਾ ਇੰਚ ਦੀ ਛਾਤੀ ਆ, ਇਹ ਛਾਤੀ ਜਿਹੜੀ ਆ ਇਹ ਸਿਰਫ ਦੱਸਣ ਵਾਸਤੇ ਹੀ ਆ, ਕੋਈ ਨਾ ਕੁਝ ਕਰਕੇ ਵਿਖਾਵੇ, ਸਾਨੂੰ ਪਤਾ ਲੱਗੇ ਵੀ ਵਾਕਈ ਇਹਦੀ ਛਾਤੀ ਹੈਗੀ ਹੈ ਛਪੰਜਾ ਇੰਚ।
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਹੁਣ ਜਿਹੜਾ ਵਾ ਜਵਾਬ ਦੇਣਾ ਚਾਹੀਦਾ, ਮੂੰਹ ਤੋੜ ਜਵਾਬ
ਹਾਂਜੀ, ਬਿਲਕੁਲ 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 ਜੀ, ਇਹਦਾ ਜਵਾਬ ਦੇਣਾ ਚਾਹੀਦਾ ਇਹਨੂੰ। ਜੇ ਇਹਦਾ ਛਪੰਜਾ ਇੰਚ ਦੀ ਛਾਤੀ ਅਸੀਂ ਤਾਂ ਹੀ ਮੰਨਾਂਗੇ ਨਾ ਜੇ ਇਹਦਾ ਕੋਈ ਜਵਾਬ ਦੇਵੇ ਤੇ ਇਹ ਉਹਨਾਂ ਨੂੰ ਗਾਂਹ ਡਰ ਹੋਵੇ ਵੀ ਅਸੀਂ ਇਹ ਜਿਹਾ ਐਸਾ ਕੰਮ ਨਹੀਂ ਕਰਨਾ, ਐਸੀ ਨਫ਼ਰਤ ਆਪਾਂ ਨਹੀਂ ਫੈਲਾਉਣੀ। ਇਹ ਮੋਦੀ ਤੋਂ ਵੀ ਅਸੀਂ ਆਸ ਰੱਖਦੇ ਆ। ਤੇ ਪਾਕਿਸਤਾਨ ਵਾਲੇ ਜਿਹੜੀ ਸਰਕਾਰ ਆ ਉਹਨੂੰ ਵੀ ਐਸੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਦੁਨੀਆ ਭੜਕੇ ਜਾਂ ਖਲਾਰਾ ਪਵੇ ਜਾਂ ਹੋਰ ਨੁਕਸਾਨ ਹੋਵੇ। ਸਗੋਂ ਇਹਨਾਂ ਅੱਤਵਾਦੀਆਂ ਤੇ ਨੱਥ ਪਾ ਕੇ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਦੋਵਾਂ ਦੇਸ਼ਾਂ ਨੂੰ, ਤੇ ਆਪਸ ਵਿੱਚ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜਿਵੇਂ ਹੁਣੇ ਅਸੀਂ ਪਾਕਿਸਤਾਨ ਚੋਂ ਗੁਰਧਾਮਾਂ ਦੇ ਦਰਸ਼ਨ ਕਰਕੇ ਆਏ ਹਾਂ ਵਿਸਾਖੀ ਦੇ ਮੌਕੇ ਤੇ, ਤੇ ਬੜਾ ਪ੍ਰੇਮ ਦਿੱਤਾ ਉਧਰ ਦੇ ਮੁਸਲਮਾਨਾਂ ਨੇ, ਬੜਾ ਸਾਡਾ ਆਦਰ ਕੀਤਾ, ਬੜਾ ਉਹਨਾਂ ਨੇ ਸਾਨੂੰ ਸਨਮਾਨ ਦਿੱਤਾ। ਤੇ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਰਹੀਏ। ਇਹ ਦੋਵਾਂ ਸਰਕਾਰਾਂ ਦਾ ਹੀ ਫਰਜ਼ ਬਣਦਾ ਕਿ ਇਹ ਜਿਹੜੇ ਕੁਝ ਕੁ ਪਰਸਨ ਜਿਹੜੇ ਹੈਗੇ ਆ ਅੱਤਵਾਦੀ, ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਜੀ, ਸਰਕਾਰਾਂ ਨੂੰ ਬਿਲਕੁਲ ਕਰਨਾ ਚਾਹੀਦਾ।
ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ? ਘਟਨਾ ਬਹੁਤ ਜ਼ਿਆਦਾ ਸ਼ਰਮਨਾਕ ਹੈ। ਹਾਲਾਂਕਿ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਤਾਂ ਲੱਗਦਾ ਉੱਥੇ ਜਿਹੜਾ ਟੂਰਿਸਟ ਇੰਨੀ ਵੱਡੀ ਗਿਣਤੀ 'ਚ ਵਧਿਆ ਸੀ, ਉਹ ਵੀ ਹੁਣ ਇੱਕਦਮ ਜਿਹੜਾ ਵਾ ਘਟ ਜਾਵੇ?
ਟੂਰਿਸਟ ਤੇ ਘਟਣਾ ਹੀ ਘਟਣਾ ਜੀ, ਉਹ ਤਾਂ ਬਿਲਕੁਲ ਫਰਕ ਪੈਣਾ, ਕਿਸੇ ਨਹੀਂ ਜਾਣਾ ਜੀ। ਕੌਣ ਕਹਿੰਦਾ ਗੋਲੀ ਦੇ ਮੂੰਹ ਗਾੜੀ ਕੋਈ, ਤੇ ਜਿਹੜੀ ਮਾਂ ਦਾ ਪੁੱਤ ਚਲ ਜਾਣਾ, ਕਿਸੇ ਭੈਣ ਦਾ ਭਰਾ ਚਲ ਜਾਣਾ, ਕਿਸੇ ਦਾ ਬੱਚਾ ਚਲ ਜਾਣਾ, ਉਹ ਤੇ ਉਸ ਪਰਿਵਾਰ ਨੂੰ ਹੀ ਪਤਾ ਨਾ ਜੀ ਕੀ ਉਹਨਾਂ ਦੇ ਵਾਪਰ ਰਹੀ ਆ। ਬਹੁਤ ਹੀ ਮਾੜੀ ਗੱਲ ਹੋਈ ਆ, ਸਰਕਾਰਾਂ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ ਵਾ।
ਇੱਟ ਦੇ ਨਾਲ ਪੱਥਰ ਦਾ ਜਵਾਬ ਦੇਣਾ ਚਾਹੀਦਾ ਜੀ। ਬਹੁਤ ਮਾੜੀ ਗੱਲ ਹੋਈ ਆ ਜੀ, ਕੁਝ ਗੱਲ ਕਹਿਣ ਵਾਲੀ ਨਹੀਂ, ਇਹਦੋਂ ਵੱਧ ਮਾੜਾ ਹੋਰ ਕੀ ਹੋ ਸਕਦਾ ਜੀ।
ਕਿਹਾ ਜਾਂਦਾ ਕਿ ਸਾਰੇ ਧਰਮ ਬਰਾਬਰ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਪਰ ਇਸ ਤਰੀਕੇ ਦੇ ਨਾਲ ਜਿਹੜੇ ਟੈਰਰਿਸਟਾਂ ਵੱਲੋਂ ਧਰਮ ਪੁੱਛ ਕੇ ਜਿਹੜਾ ਵਾ ਇਸ ਤਰੀਕੇ ਨਾਲ ਗੋਲੀ ਮਾਰਨੀ, ਤੇ ਉਹ ਵੀ ਇੰਨੀ ਗਲਤ ਤਰੀਕੇ ਦੇ ਨਾਲ।
ਬਹੁਤ ਗਲਤ। ਧਰਮ ਤੇ ਬਰਾਬਰੀ ਆ ਜੀ, ਹਰ ਇੱਕ ਦਾ ਵੇਖੋ ਸਤਿਕਾਰ ਕਰਨਾ ਜਾਂ ਕੋਈ ਵੀ ਧਰਮ ਕਹਿ ਲਈਏ ਆਪਾਂ, ਸਾਰੇ ਧਰਮ ਇੱਕੋ ਹੀ ਨੇ, ਲਹਿੰਦਾ ਵੀ ਸਾਡਾ ਤੇ ਚੜ੍ਹਦਾ ਵੀ ਸਾਡਾ, ਉਹ 'ਚ ਕੋਈ ਸ਼ੱਕ ਨਹੀਂਗਾ। ਪਰ ਜਿਹੜੇ ਅਨਸਰ ਲੋਕ ਨੇ ਇਹ ਬਹੁਤ ਖਰਾਬ ਕਰ ਰਹੇ ਨੇ, ਪਰ ਨਹੀਂ ਚਾਹੀਦਾ ਇਹਨਾਂ ਨੂੰ। ਤੇ ਮੈਂ ਫੇਰ ਇਹੋ ਕਹੂੰਗਾ ਵੀ ਇੱਟ ਦਾ ਪੱਥਰ ਨਾਲ ਜਵਾਬ ਦੇਣਾ ਚਾਹੀਦਾ।
ਅ ਜਿਸ ਤਰੀਕੇ ਦੇ ਨਾਲ ਉਹ ਜਿਹੜੀ ਘੁੰਮਣ ਵਾਲੀ ਪਲੇਸ ਸੀ, ਉੱਥੇ ਅ, ਲੱਖਾਂ ਲੋਕ ਜਿਹੜਾ ਵਾ ਜਾਂਦੇ ਸੀ, ਪਰ ਲੱਗਦਾ ਇਹ ਘਟਨਾ ਅ, ਜਿਹੜੀ ਇਹ ਘਟਨਾ ਵਾਪਰੀ ਆ, ਉਸ ਦੇ ਨਾਲ ਹੁਣ ਜਿਹੜਾ ਉੱਥੋਂ ਦੇ ਜਿਹੜਾ ਟੂਰਿਸਟ ਆ ਉਹ ਇੱਕਦਮ ਖਤਮ ਹੋ ਜਾਵੇਗਾ, ਉਸ ਤੇ ਵੀ ਅਸਰ ਪਵੇਗਾ, ਵਪਾਰ ਤੇ ਵੀ ਉੱਥੋਂ ਦੇ ਲੋਕਾਂ ਦੇ ਅਸਰ ਪਵੇਗਾ।
ਪੈਣਾ ਹੀ ਆ ਜੀ, ਵਪਾਰ ਤੇ ਵੀ ਅਸਰ ਪੈਣਾ ਵਾ, ਟੂਰਿਸਟ ਸਰ ਹਰ ਇੱਕ ਚੀਜ਼ ਤੇ ਮਾੜੇ ਤੋਂ ਲੈ ਕੇ ਤਗੜੇ ਤੱਕ ਅਸਰ ਪੈਣਾ ਜੀ। ਇਹ ਮਾੜਾ ਕੰਮ ਹੋਇਆ, ਬਹੁਤ ਜ਼ਿਆਦਾ ਮਾੜਾ, ਤੇ ਇਹ ਤਾਂ ਬਹੁਤ ਮਾੜੀ ਗੱਲ ਹੋਈ ਹੈ।
ਸੋ ਬਿਲਕੁਲ, ਹਾਲਾਂਕਿ ਇੱਟ ਦਾ ਜਵਾਬ ਪੱਥਰ ਨਾਲ ਦੇਣ ਦੀ ਅ, ਮੰਗ ਵੀ ਕੀਤੀ ਜਾ ਰਹੀ। ਅ, ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈ ਜੀ?
ਇਹ ਬਹੁਤ ਮਾੜੀ ਮੰਦਭਾਗੀ ਖਬਰ ਘਟਨਾ ਹੋਈ ਹੈ ਜੀ। ਇਹਦੇ ਨਾਲ ਵਪਾਰ ਨੂੰ ਵੀ ਫਰਕ ਪੈਂਦਾ ਵਾ, ਪਰ ਇਹ ਜਿਹੜੇ ਸਰਕਾਰਾਂ ਇੱਧਰ ਦੀਆਂ ਤੇ ਉੱਧਰ ਦੀਆਂ ਨੇ, ਇਹ ਤਾਂ ਸਹੀ ਚੱਲ ਰਿਹਾ ਕੰਮ। ਬਾਕੀ ਜਿਹੜੇ ਵਿੱਚ ਮਾੜੇ ਅਨਸਰ ਆ ਬੰਦੇ, ਜਿਹੜੇ ਅੱਤਵਾਦੀ ਆ, ਵਿੱਚ ਕਈ ਬੰਦੇ ਹੁੰਦੇ ਆ, ਹਰ ਪਿੰਡ 'ਚ ਵੀ ਹੁੰਦੇ ਆ, ਸ਼ਹਿਰਾਂ 'ਚ ਵੀ ਹੁੰਦੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਪੀਐਮ ਮੋਦੀ ਸਾਹਿਬ ਨੂੰ ਬੇਨਤੀ ਆ ਕਿ ਇਹ ਜਿਹੜੀ ਇਹਨਾਂ ਨੇ ਮੰਦਭਾਗੀ ਖਬ- ਕੀਤੀ ਆ, ਘਟਨਾ ਕੀਤੀ ਆ, ਇਹਦਾ ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਦੇਣਾ ਚਾਹੀਦਾ। ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਗਾਂਹ ਵਾਸਤੇ ਕਿ ਗਾਂਹ ਜਦੋਂ ਵੀ ਕੋਈ ਇਹ ਕੋਈ ਕਦਮ ਚੁੱਕਣ, ਸੋਚ ਸਮਝ ਕੇ ਚੁੱਕਣ ਕਦਮ, ਤੇ ਜਿੰਨਾ ਤੱਕ ਇਹਨਾਂ ਨੂੰ ਨੱਥ ਨਹੀਂ ਪੈਂਦੀ, ਮੂੰਹ ਤੋੜ ਜਵਾਬ ਨਹੀਂ ਮਿਲਦਾ, ਉਹਨਾਂ ਤੱਕ ਇਹਨਾਂ ਨੂੰ ਇਹ ਜਿਹੜਾ ਮੂੰਹ ਲੱਗਾ ਇਹਨਾਂ ਦੇ ਲਹੂ ਨੂੰ, ਉਹ ਹਟਣਾ ਨਹੀਂਗਾ ਵੀ। ਤੇ ਮੋਦੀ ਸਾਹਿਬ ਨੂੰ ਬੇਨਤੀ ਆ ਕਿ ਇਹ ਜਿਹੜਾ ਇਹਨਾਂ ਨੇ ਮੰਦਭਾਗੀ ਇਹ ਘਟਨਾ ਕੀਤੀ ਆ, ਤੇ ਇਹਨਾਂ ਨੂੰ ਇਹ ਪੱਥਰ ਦਾ ਜਵਾਬ, ਇੱਟ ਦਾ ਜਵਾਬ ਪੱਥਰ ਦੇਣਾ ਚਾਹੀਦਾ ਵਾ। ਇਹੀ ਬੇਨਤੀ।
ਪਾਕਿਸਤਾਨ ਦੀ ਸ਼ਮੂਲੀਅਤ ਵੀ ਵਿੱਚ ਸਾਹਮਣੇ ਆ ਰਹੀ ਹੈ, ਸਰਕਾਰ ਵੱਲੋਂ ਵੱਡੇ ਫੈਸਲੇ ਲਏ ਗਏ ਨੇ, ਐਕਸ਼ਨ ਲਏ ਗਏ ਨੇ, ਇਸ ਤਰੀਕੇ ਨਾਲ ਵੇਖਦੇ ਹੋ?
ਉਹ ਤੇ ਆਪਣਾ ਕਰ ਹੀ ਰਹੇ ਆ, ਪਰ ਉਹ ਮਤਲਬ ਵੀ ਹੁਣ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਨਾ ਵੀ ਇਹ ਕਿਹੜਾ ਮਤਲਬ ਵੀ ਇਹਨਾਂ ਦੇ ਕਹਿਣ ਤੇ ਕੀਤਾ ਵਾ ਜਾਂ ਕਿਸ ਤਰ੍ਹਾਂ ਵੀ ਆ। ਉਹਨਾਂ ਨੂੰ ਉਹਨਾਂ ਨੂੰ ਸਗੋਂ ਡੱਕਣਾ ਚਾਹੀਦਾ ਵਾ ਵੀ ਤੁਸੀਂ ਇਹ ਕੰਮ ਨਾ ਕਰੋ। ਸਾਡਾ ਤੇ ਪਿਆਰ ਬਣਿਆ ਵਾ, ਸਾਡੇ ਤੋਂ ਜਾਂਦੇ ਆ ਸਿੱਖ ਦਰਸ਼ਨ ਕਰਨ ਵਾਸਤੇ ਉਧਰ ਗੁਰਧਾਮਾਂ ਦੇ ਵਾਸਤੇ, ਉਧਰੋਂ ਵੀ ਇੱਧਰ ਆਉਂਦੇ ਆ। ਇਹ ਜਿਹੜਾ ਪਿਆਰ ਆ ਬਣਿਆ ਰਵੇ, ਤੇ ਜਿਹੜੇ ਸ਼ੈਤਾਨੀ ਬੰਦੇ ਸ਼ੈਤਾਨ ਕਰਦੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਸੋ ਬਿਲਕੁਲ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਘਟਨਾ ਵਾਪਰੀ ਹੈ, ਸਰਕਾਰ ਵੱਲੋਂ ਵੱਡੇ ਫੈਸਲੇ ਲਏ ਗਏ ਨੇ, ਸਿੱਧੂ ਜਲ ਸਮਝੌਤਾ ਸਮਝੌਤਾ ਜਿਸ ਤਰੀਕੇ ਨਾਲ ਰੱਦ ਕਰ ਦਿੱਤਾ ਗਿਆ, ਹੋਰ ਵੀ ਫੈਸਲੇ ਲਏ ਗਏ?
ਬਹੁਤ ਮਾੜੀ ਘਟਨਾ ਹੋਈ ਹੈ ਜੀ। ਹਰ ਪਿੰਡ 'ਚ, ਸ਼ਹਿਰ 'ਚ ਇਹੋ ਹੀ ਗੱਲ ਹੋ ਰਹੀ ਆ ਵੀ ਬਹੁਤ ਮਾੜੀ ਹੋਈ। ਕੋਈ ਜੇ ਕੋਈ ਮਾੜਾ ਕੰਮ ਕਰੇ, ਮਾੜਾ ਕਰੇ, ਚੰਗਾ ਫਿਰ ਉਹ ਤੇ ਚੰਗਾ ਕੀ ਆਖਣਾ। ਇਹਦੇ ਵਿੱਚ ਇਹ ਆ ਵੀ ਬਹੁਤ ਜਿਹੜੀ ਨਜਾਇਜ਼ ਕਿਸੇ ਨੂੰ ਮਾਰਨਾ।
ਮਾੜੀ ਗੱਲ ਹੈ। ਜੇ ਕੋਈ ਕਸੂਰ ਹੋਵੇ ਉਹਨਾਂ ਦਾ ਦੱਸਣ ਵੀ ਇਹਨਾਂ ਦਾ ਨਾ ਕਸੂਰ, ਨਾ ਗਲਤੀ ਕੀਤੀ ਤੇ ਉਹਨਾਂ ਨੂੰ ਮਾਰ ਦਿਓ, ਕੋਈ ਗੱਲ ਨਹੀਂ। ਜਦੋਂ ਉਹਨਾਂ ਦਾ ਕਸੂਰ ਹੀ ਕੋਈ ਨਹੀਂ ਤੇ ਨਜਾਇਜ਼ ਕਿਸੇ ਨੂੰ ਮਾਰ ਦੇਣਾ ਤੇ ਬੜੀ ਮਾੜੀ ਗੱਲ ਆ। ਤੇ ਜੇ ਕਦੀ ਆਰਮੀ ਤੇ ਹਮਲਾ ਹੋ ਜਾਂਦਾ, ਚਲੋ ਆਰਮੀ ਦੇ ਹਮਲਾ ਹੋਣਾ, ਆਰਮੀ ਵੀ ਕੁਛ ਨਹੀਂ ਆਂਦੀ, ਉਹ ਪਹਿਲਾਂ ਛੇੜ ਛੇੜਦੇ ਫਿਰ ਆਰਮੀ ਉਹਨਾਂ ਨੂੰ ਮਾਰਦੀ, ਉਹ ਤਾਂ ਕੋਈ ਨਹੀਂ ਮਾਰਦਾ ਕਿਸੇ ਨੂੰ। ਤੇ ਇਸ ਤਰੀਕੇ ਨਾਲ ਵੀ ਇਹ ਇਹ ਮੁੱਕਦਾ ਨਹੀਂ ਕੰਮ। ਅੱਤਵਾਦ ਕਿੰਨਾ ਕੁ ਜਮ੍ਹਾਂ ਹੋਇਆ ਜਿਹੜਾ ਮੁੱਕਦਾ ਨਹੀਂ। ਹਰ ਵਾਰੀ ਇਸ ਤਰ੍ਹਾਂ ਕੰਮ ਚੱਲਦਾ ਹੀ ਆਉਂਦਾ, ਕਿਤੇ ਫੌਜ ਦੇ ਨਾਲ ਹਮਲਾ ਕਰਤਾ, ਕਿਤੇ ਅ- ਸਾਡੇ ਵਰਗੇ ਲੋਕਾਂ ਦੇ ਮਾੜਿਆਂ ਦੇ ਕਰਤਾ। ਇਹ ਗੱਲ ਬਹੁਤ ਮਾੜੀ ਆ।
ਕਿਸ ਤਰੀਕੇ ਨਾਲ ਖਤਮ ਹੋ ਸਕਦਾ, ਕੀ ਲੱਗਦਾ ਤੁਹਾਨੂੰ ਕਿਸ ਤਰੀਕੇ ਦੇ?
ਇਹ ਖਤਮ ਤੇ ਇਹੋ ਹੀ ਆ ਵੀ ਸਰਕਾਰਾਂ ਹੀ ਕਰ ਸਕਦੀਆਂ। ਜੇ ਪਾਕਿਸਤਾਨ ਚੋਂ ਆਉਂਦੇ ਤੇ ਪਾਕਿਸਤਾਨ ਦਾ ਸਰਕਾਰ ਦਾ ਫਰਜ਼ ਬਣਦਾ ਤੇ ਉਹਨਾਂ ਬੰਦਿਆਂ ਨੂੰ ਕਾਬੂ ਕਰਨਾ, ਕਿੱਥੇ ਰਹਿੰਦੇ ਆ, ਕਿੱਥੇ ਉਹਨਾਂ ਦੇ ਟਿਕਾਣੇ ਆ, ਉਹ ਟਿਕਾਣੇ ਛਾਪੇ ਮਾਰ ਕੇ ਖਤਮ ਕਰਨਾ, ਸਾਰਾ ਕੁਝ ਹੋ ਜਾਂਦਾ, ਕਿਹੜੀ ਗੱਲ ਨਹੀਂ ਹੁੰਦੀ। ਤੇ ਜੇ ਸਾਡੇ ਕੋਲ ਪੰਜਾਬ 'ਚ ਉਹ ਛੇੜਖਾਨੀ ਕਰਦਾ ਤੇ ਸਾਡੀ ਗਵਰਨਮੈਂਟ ਦਾ ਫਰਕ ਆ, ਅਹ ਫਰਜ਼ ਆ ਸੈਂਟਰ ਸਰਕਾਰ ਦਾ ਵੀ ਉਹ ਖਤਮ ਕਰ ਇਹਨਾਂ ਨੂੰ। ਜਿੱਥੇ ਜਿੱਥੇ ਬੰਦੇ ਜਿਸ ਤਰ੍ਹਾਂ ਨਿਕਲਦੇ, ਜਿੱਥੇ ਜਾਂਦੇ, ਇਹਨਾਂ ਟਿਕਾਣਿਆਂ ਤੇ ਛਾਪੇਮਾਰੀ ਹੋਈ ਹੋਏ ਤੇ ਬੰਦ।
ਪਰ ਕਹਿੰਦੇ ਪਾਕਿਸਤਾਨ 'ਚ ਹੀ ਉਹਨਾਂ ਲੋਕਾਂ ਨੂੰ ਪਨਾਹ ਦਿੱਤੀ ਜਾਂਦੀ ਹੈ।
ਇਹ ਤਾਂ ਬਿਲਕੁਲ ਤੁਹਾਡੀ ਗੱਲ ਠੀਕ। ਪਾਕਿਸਤਾਨ ਕੀ ਪਤਾ ਹੁਣ ਵੇਖੋ ਜੀ ਉਹ ਕੀ ਲੈਂਦੇ ਆ ਤੇ ਕੀ ਕਰਦੇ ਆ ਜਿਹਨੂੰ ਐਵੇਂ ਕਿਸੇ ਨੂੰ ਮਾਰਨਾ, ਕੋਈ ਕਿ ਕੋਈ ਮਾਰ ਨਹੀਂ ਸਕਦਾ। ਕੀ ਪਤਾ ਹੁਣ ਉਹਨਾਂ ਨੇ ਕੀ ਕਰਕੇ ਪੈਸੇ ਲੈ ਕੇ ਮਾਰਦੇ, ਕਾਹਦੇ ਕਰਕੇ ਮਾਰਦੇ, ਉਹ ਉਹ ਤੇ ਉਹਨਾਂ ਨੇ ਅੱਤਵਾਦੀਆਂ ਉਹਨਾਂ ਨੂੰ ਪਤਾ ਨਾ ਹੁਣ ਕੀ ਚ- ਕਿਉਂ ਮਾਰੇ, ਕੀ ਗੱਲ ਹੈ, ਕੀ ਬਾਤ ਹੈ।
ਪਰ ਤੁਸੀਂ ਕਹਿੰਦੇ ਹੋ ਖਤਮ ਹੋਣਾ ਚਾਹੀਦਾ ਹੈ।
ਹਾਂ, ਬਿਲਕੁਲ ਬੰਦ ਹੋਣਾ ਚਾਹੀਦਾ ਜੀ, ਕੰਮ ਖਤਮ ਹੋਣਾ ਚਾਹੀਦਾ। ਚਲੋ ਹੁਣ ਆਇਆ ਗਾਂਹ, ਇਹ ਹੁੰਦਾ ਰਹਿੰਦਾ, ਹਰ ਮੱਲੇ ਦੇ ਹਟਦੇ ਨਹੀਂ ਕਿ ਯਾਰ ਕਿਹੜਾ ਨਵਾਂ, ਅੱਗੇ ਵੀ ਕਈ ਇਹਨਾਂ ਹਮਲੇ ਹੋਏ ਆ ਤੇ ਫਿਰ ਮੁੜ ਕੇ ਥੋੜਾ ਰੌਲਾ ਪੈਂਦਾ, ਫਿਰ ਸ਼ਾਂਤ ਹੋ ਜਾਂਦਾ ਕੰਮ। ਚੱਲ ਫਿਰ ਜਿਨ੍ਹਾਂ ਨੇ ਮਰ ਗਏ ਉਹਨਾਂ ਵਿਚਾਰਿਆਂ ਦਾ ਅੱਜ ਪੁੱਛ ਕੇ ਵੇਖੋ ਕੀ ਹਾਲ ਹੋਣ ਡਿਆ।
ਬਿਲਕੁਲ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਘਟਨਾ ਨੂੰ?
ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਜ਼ਿਆਦਾ। ਸਾਰਾ ਦੇਸ਼ ਹੀ ਕਹਿ ਰਿਹਾ, ਹਿੰਦੁਸਤਾਨ ਆਪਣਾ, ਸਭ ਹਿੰਦੂ, ਸਿੱਖ, ਮੁਸਲਮ, ਸਭ ਏਕਤਾ ਚੱਲਣ ਡਈ ਬੜੀ ਵਧੀਆ। ਇਹ ਜਿਹੜੇ ਅੱਤਵਾਦੀ ਪਾਕਿਸਤਾਨ ਚ ਆਉਂਦੇ ਆ, ਉਧਰ ਦੀ ਗੌਰਮੈਂਟ ਦੀ ਸ਼ਹਿ ਤਾਂ ਹੀ ਆਉਂਦੇ ਆ, ਨਹੀਂ ਤਾਂ ਕਿਸੇ ਦੇ ਪੱਤਾ ਨਹੀਂ ਝੂਲ ਸਕਦਾ। ਹਾਂਜੀ, ਗੌਰਮੈਂਟ ਦਾ ਮਤਲਬ ਕੀ ਹੁੰਦਾ ਆ?
ਬਿਲਕੁਲ।
ਮਿੰਟ ਮਿੰਟ ਤੇ ਗੌਰ। ਇਹ ਸਭ ਕੁਝ ਆਪ ਕਰਾ ਰਹੇ ਆ, ਪਾਕਿਸਤਾਨ ਆਪ ਕਰਾ ਰਿਹਾ। ਮੋਦੀ ਸਰਕਾਰ ਨੂੰ ਚਾਹੀਦਾ ਇੱਟ ਦਾ ਜਵਾਬ ਪੱਥਰ ਨਾ ਦੇਵੇ।
ਹੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਲੱਗਦਾ ਉਹ ਜਿਹੜੇ ਮਾਸੂਮ ਜਿਹੜੇ ਘੁੰਮਣ ਗਏ, ਉਹਨਾਂ ਦਾ ਕੀ ਕਸੂਰ ਸੀ ਇਸ ਤਰੀਕੇ ਨਾਲ ਉਹਨਾਂ ਦੇ ਪਰਿਵਾਰਾਂ ਦੇ?
ਬਹੁਤ ਬਹੁਤ ਮੱਲੀ ਸਾਹਿਬ, ਬਹੁਤ ਮਾੜਾ ਕੰਮ ਹੋਇਆ, ਬਹੁਤ ਜ਼ਿਆਦਾ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰ ਉੱਜੜ ਗਏ ਆ, ਜਿਨ੍ਹਾਂ ਦੇ ਨਿੱਕੇ ਨਿੱਕੇ ਨਿਆਣੇ ਵਿਚਾਰੇ ਰੋਂਦੇ ਫਿਰਨ ਡਏ ਆ। ਠੀਕ ਹੈ ਜੀ, ਆਪਾਂ ਤਾਂ ਚਲੋ ਖਬਰਾਂ ਸੁਣ ਲਈਆਂ, ਦਰੇਗ ਕਰ ਲਿਆ, ਵਿਸ਼ਵਾਸ ਅਹ ਮਤਲਬ ਵੀ ਹਿੱਕ ਕਰ ਲਿਆ। ਉਹਨਾਂ ਦੇ ਘਰਾਂ ਨੂੰ ਪੁੱਛ ਕੇ ਵੇਖੋ ਉਹਨਾਂ ਦਾ ਕੀ ਹਾਲ ਚਾਲ ਹੈ ਉਹਨਾਂ ਵਿਚਾਰਿਆਂ ਦਾ। ਘਰਾਂ ਦੇ ਘਰ ਤਬਾਹ ਹੋ ਗਏ ਆ। ਕੋਈ ਉਹਨਾਂ ਦਾ ਅਸੀਂ ਕੋਈ ਉਹਨਾਂ ਦਾ ਕੁਛ ਨਹੀਂ ਕਰ ਸਕਦੇ ਉਹਨਾਂ ਦਾ।
ਉਹ ਪਰਿਵਾਰ ਦਾ ਕੀ ਕਸੂਰ ਹੋਵੇਗਾ ਜਿਹਨੇ ਕੁਝ ਦਿਨ ਹੋਏ ਵਿਆਹ ਹੋਏ ਨੂੰ, ਘਰ ਦੇ ਵਿੱਚ ਖੁਸ਼ੀਆਂ ਸੀ ਤੇ ਅਗਲੇ ਦਿਨ ਥੋੜੇ ਚਿਰ ਬਾਅਦ ਮਾਤਾ ਚਲੇ ਗਏ।
ਬਹੁਤ ਬਹੁਤ ਭਾਜੀ, ਬਹੁਤ ਮਾੜੀ ਗੱਲ ਆ, ਬਹੁਤ ਬਹੁਤ ਮਾੜੀ ਗੱਲ ਹੈ ਜੀ।
ਲੱਗਦਾ ਜਵਾਬ ਦੇਣਾ ਚਾਹੀਦਾ ਅੱਤਵਾਦ ਦਾ ਤੇ।
ਜ਼ਰੂਰ ਜੀ ਜ਼ਰੂਰ, ਕੱਲਾ ਕੱਲਾ ਚੁਣ ਚੁਣ ਕੇ ਮਾਰਨਾ ਚਾਹੀਦਾ ਜੀ। ਮੋਦੀ ਸਰਕਾਰ ਨੂੰ ਚਾਹੀਦਾ ਕੱਲਾ ਕੱਲਾ ਚੁਣ ਚੁਣ ਕੇ ਮਾਰੇ। ਇੰਨੀ ਫੌਜ ਕਾਹਦੇ ਵਾਸਤੇ ਰੱਖੀ ਆਪਾਂ? ਕੱਲੇ ਇਹ ਥੋੜਾ ਵੀ ਆਪਾਂ ਇਹਨਾਂ ਨੂੰ ਰਾਸ਼ਨ ਖਵਾਉਣ ਵਾਸਤੇ ਰੱਖੇ ਆ। ਜਿੱਦਾਂ ਉਹਨਾਂ ਦੇ ਇੱਧਰ ਲੰਘ ਕੇ ਆਏ, ਇਹ ਵੀ ਲੰਘ ਕੇ ਜਾ ਕੇ ਉੱਧਰ ਜਾ ਕੇ ਮਾਰ ਕੇ ਆਉਣਾ।
ਠੀਕ ਹੈ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ? ਤੁਸੀਂ ਵੀਡੀਓ ਦੇਖੀ ਆ, ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਉਹ ਵੀਡੀਓ ਹੋਈ ਕਿ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੇ ਹੱਥੇ ਲੋਕਾਂ ਦੇ ਉੱਤੇ ਗੋਲੀ ਚਲਾਈ, ਕਿਸ ਤਰੀਕੇ ਨਾਲ ਵੇਖਦੇ ਹੋ?
ਬੜੀ ਮਾੜੀ ਗੱਲ ਆ ਜੀ, ਬਹੁਤ ਹੀ ਜ਼ਿਆਦੀ। ਅਸੀਂ ਆਪ ਜਾਂਦੇ ਉੱਧਰ ਘੁੰਮਣ, ਬੇਫੁਰ ਮਜ਼ੇ ਮੁਜ਼ੇ ਲੈ ਕੇ ਆਈਦਾ, ਪਰ ਹੁਣ ਜੀ ਨਹੀਂ ਕਰਦਾ ਡਰਦਿਆਂ ਜਾਣ। ਉੱਦਾਂ ਦਾ ਬਚਾਅ ਵਪਾਰ ਵੀ ਬੰਦ ਹੋ ਗਿਆ ਜੀ। ਕਈ ਬੰਦੇ ਜਿਹੜੇ ਆ ਨਾ, ਰੋਟੀ ਰੋਜੀ ਖੁੱਸ ਗਈ ਆ, ਉਹਦੇ ਮਾਰ ਕੇ ਚਲ ਗਏ। ਜਿਨ੍ਹਾਂ ਦੇ ਮਰ ਗਏ, ਉਹਨਾਂ ਦੇ ਜਿਸ ਤਨ ਲੱਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਇਹ ਆ ਵੀ ਜਿਹੜੇ ਤੁਸੀਂ ਆਖਣ ਡਏ ਜੇ, ਉਹ ਵਿਚਾਰੀ ਕੁੜੀ ਨੂੰ ਨੌ ਦਿਨ ਹੋਏ ਸਾਰੇ ਵਿਆਹ ਹੋਏ ਨੂੰ, ਉਹ ਪਰਿਵਾਰ ਤੇ ਜੋ ਬੀਤੀ ਆ, ਬਾਕੀਆਂ ਤੇ ਵੀ ਜੋ ਬੀਤੀ ਆ, ਨਿੱਕੇ ਨਿੱਕੇ ਬੱਚਿਆਂ ਦੇ ਸਾਹਮਣੇ ਮਾਂ ਪਿਓ ਦੇ ਮ- ਅਮ ਘਰ ਦੀ ਮਾਂ ਬੈਠੀ ਦੇ ਵਿੱਚ ਗੋਲੀ ਸਿੱਧੀ ਮਾਰੀ ਮੱਥੇ ਦੇ ਵਿੱਚ। ਇਹ ਸਾਡੇ ਕੋਲ ਵੇਖਿਆ ਨਹੀਂ ਜਾਣ ਡਿਆ, ਐਡਾ ਮਾੜਾ ਕਹਿਰ ਹੋਇਆ ਤੇ ਕੋਈ ਇੰਨਾ ਜ਼ੁਲਮ ਜਿਹੜਾ ਨਾ, ਇਹ ਪਹਿਲਾਂ ਵੀ ਹੁੰਦਾ ਰਿਹਾ ਜ਼ੁਲਮ, ਸਾਡੇ ਕੌਮ ਤੇ ਵੀ ਹੋਇਆ ਪਹਿਲਾਂ ਵੀ। ਤੇ ਪਰ ਇਹ ਆ ਵੀ ਆਪਾਂ ਗੱਲਾਂ ਕਰ ਲੀਆਂ ਇੱਧਰੋਂ ਉੱਧਰ, ਫੇਰ ਠੰਡਾ ਹੋ ਜਾਂਦਾ। ਜਾਂ ਤੇ ਇਹਨੂੰ ਇੱਕ ਬੰਨੇ ਗੱਲ ਨੂੰ ਲੱਗ ਜਾਏ, ਜਾਂ ਤੇ ਇਹ ਆ ਵੀ ਇਹਨਾਂ ਨੂੰ ਹੁਣ ਚਾਹੀਦਾ ਵੀ ਜਾਂ ਤੇ ਕੰਮ ਆਪਣਾ ਜਨਤਾ ਨੂੰ ਸੁੱਖ ਦਾ ਸਾਹ ਆਵੇ।
ਹਾਂ।
ਜੇ ਫੇਰ ਉਹ ਤਰਾਸ ਤਰਾਸ ਤਰਾਸ, ਪਤਾ ਨਹੀਂ ਕਿੱਥੇ ਕੀ ਹੋ ਜਾਣਾ, ਤੇ ਉਹਦਾ ਫਾਇਦਾ ਕੋਈ ਨਹੀਂ ਹੋਣਾ। ਇਹ ਮੋਦੀ ਕਹਿੰਦਾ ਸਰਕਾਰ ਜਿਹੜੀ ਮਾਂ ਆ ਲੋਕਾਂ ਦੀ, ਤੇ ਉਹਨੂੰ ਚਾਹੀਦੀ ਸਹਾਇਤਾ ਲੋਕਾਂ ਦੀ ਕਰਨੀ, ਤੇ ਇੱਕ ਪਾਸੇ ਗੱਲ ਸਿੱਧੇ ਹੋ ਗਏ ਹੁਣ ਵੱਜਣ ਤੇ ਪਤਾ ਲੱਗ ਜੇ। ਨਾਲੇ ਉਹਨਾਂ ਨੂੰ ਵੀ ਬੜਾ ਵਿਉਂ ਆ, ਰੋਜ਼ ਬੜਕਾਂ ਮਾਰਦੇ ਆ, ਵੀ ਬੜੀਆਂ ਉੱਤੇ ਨਾਅਰੇ ਮਾਰਦੇ ਆ। ਇੱਥੇ ਵਾਹਗੇ ਬਾਰਡਰ ਤੇ ਜਾਈਏ ਤਾਂ ਵੀ ਉਹ ਉੱਚੀਆਂ ਬਾਹਾਂ ਕਰ ਕਰਕੇ ਤੇ ਪਤਾ ਲੱਗ ਜੇ ਵੀ ਕਿਹੜੇ ਬੰਨੇ ਪਤਾ ਸ- ਸਿੱਧੇ ਹੋ ਕੇ ਵੱਜਣ। ਇਹ ਵੀ ਇਹਨਾਂ ਨੂੰ ਹੁਣ ਇਹੋ ਹੀ ਚਾਹੀਦਾ ਵੀ ਇਹ ਪੂਰਾ ਇੱਕ ਫੈਸਲਾ ਹੋਣਾ ਚਾਹੀਦਾ, ਫੈਸਲਾ ਕੋਲ ਲੜਾਈ ਹੋਣੀ ਚਾਹੀਦੀ ਆ, ਤੇ ਕੱਲ ਨੂੰ ਇਹ ਨਾ ਵੀ ਰਹਿ ਜਾ ਕਿਸੇ ਵੀ ਆ ਆ ਗੱਲ ਇੱਕ ਹੁਣ ਮੁੱਕਣੀ ਚਾਹੀਦੀ ਹੈ। ਤੇ ਜਿਹੜੇ ਮਾਵਾਂ ਦੇ ਪੋਤੇ ਆ, ਉਹ ਗਾਂਹ ਇਸ ਤਰ੍ਹਾਂ ਦੇ ਹੱਥੇ ਨਹੀਂ ਮਰਨੇ ਚਾਹੀਦੇ। ਜਿਹੜੀਆਂ ਬੀਬੀਆਂ ਦੇ ਸੁਹਾਗ ਵਿਚਾਰੀਆਂ ਦੇ ਰੁਲ ਗਏ ਆ ਤੇ ਮ- ਬੱਚਿਆਂ ਦੇ ਪਿਓ ਵਿਚਾਰੇ ਕੀ ਕਰਨਗੇ ਉਹ? ਤੇ ਸਾਡੇ ਗਰੀਬ ਜਿਹੜਾ ਰੁਜ਼ਗਾਰ, ਟੈਂਪੂ ਜਿਹੜੇ ਨਾ ਵਾਹਗੇ ਬਾਰਡਰ ਤੇ ਹਜ਼ਾਰ ਜੋ ਰੋਜ਼ ਜਾਂਦਾ, ਤੇ ਹੋਟਲ ਢਾਬਿਆਂ ਦੇ ਕੰਮ ਕਰਨ ਵਾਲੇ, ਉਹਨਾਂ ਵਿਚਾਰਿਆਂ ਦਾ ਰੋਜ਼- ਰੋਟੀ ਖੋਈ ਗਈ ਹੈ। ਤੇ ਜੇ ਇਸ ਤਰ੍ਹਾਂ ਰੋਜ਼ ਵਿਚਾਰੇ ਰੋਟੀ ਮਾੜਾ ਮੋਟਾ ਘਰ ਬਣਨ ਲੱਗਦਾ, ਰੋਟੀ ਬਣਨ ਲੱਗਦੀ ਹੈ, ਤੇ ਫੇਰ ਕੋਈ ਨਾ ਕੋਈ ਤਰ੍ਹਾਂ ਲੱਗ ਹੋ ਜੇ। ਇਹ ਤਾਂ ਰੁਕਣਾ ਚਾਹੀਦਾ ਤੇ ਪੂਰਾ ਤੇ ਨਾ ਐ ਚਾਹੀਦਾ ਇੱਕ ਪਾਸਾ ਹੀ ਹੋ ਜੇ ਵੀ ਤਾੜ ਤਾੜ ਕਰਕੇ ਇੱਕ ਨਿਬੇੜਨ ਗੱਲ ਨੂੰ।
ਸਰਕਾਰ ਨੇ ਜਿਸ ਤਰੀਕੇ ਨਾਲ ਐਕਸ਼ਨ ਲਏ ਨੇ, ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਗਿਆ, ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ, ਅੜਤਾਲੀ ਘੰਟੇ 'ਚ ਕਹਿ ਦਿੱਤਾ ਵਾਪਸ, ਲੱਗਦਾ ਉਸ ਚੀਜ਼ ਦਾ ਵੀ ਫਰਕ ਪਊਗਾ ਪਾਕਿਸਤਾਨ?
ਹਾਂਜੀ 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 ਫਰਕ ਤੇ ਪੈਣਾ ਹੀ ਆ ਜੀ, ਇਹ ਤੇ ਬੜਾ ਜ਼ਿਆਦਾ। ਨਾਲੇ ਪਤਾ ਗੱਲ ਕੀ ਹੈ, ਚਲੋ ਇਹ ਜਲ ਸਮਝੌਤਾ ਰੱਦ ਕੀਤਾ, ਇਹ ਜਨਤਾ ਵਿਚਾਰੀ ਜਿਹੜੇ ਗ- ਕਈ ਵਿਚਾਰੇ ਜਿਹੜੇ ਨਿ- ਨਿਰਦੋਸ਼ ਨੇ, ਉਹਨਾਂ ਦਾ ਕੀ ਫਾਇਦਾ ਜਿਹਨਾਂ ਨੂੰ ਪਾਣੀ ਨਹੀਂ ਮਿਲਣਾ ਪੀਣ ਨੂੰ। ਇਹ ਤਾਂ ਗੱਲਾਂ ਮਾੜੀਆਂ ਨੇ। ਕੋਈ ਸ਼ਰੀਕਾ ਤੂੰ ਆਈ ਹੁਣ ਪਾਣੀ ਲੈਣ, ਤੈਨੂੰ ਮੈਂ ਦਊਂਗੀ ਪਾਣੀ, ਉਹ ਗੱਲ ਆ ਵੀ ਇਹ ਤੇ ਕੰਮ ਖਰਾਬ ਜਾ। ਇਹ ਨਾ ਜਦੋਂ ਸਭ ਕੁਝ ਤੋਪਾਂ, ਬੰਬ, ਮਜਾਇਲਾਂ ਵਾਈ ਜਾਂ ਕਈ ਕੋਈ ਲੜਨ ਵਾਸਤੇ ਇਹਨਾਂ ਰੂਸ ਤੋਂ ਲੈਂਦੇ ਆ, ਕਈ ਹਥਿਆਰ ਲੈਂਦੇ ਤੇ ਉਹ ਪ- ਅੰਦਰ ਲੁਕਾਉਣ ਲਈ ਰੱਖੇ ਆ, ਆ ਮੇਜ਼ਾਂ ਵਿਖਾਉਣ ਲਈ ਰੱਖੇ ਵੀ ਛੱਬੀ ਜਨਵਰੀ ਦੇ ਵਿਖਾ ਤੇ ਤੇ ਪੰਦਰਾਂ ਅਗਸਤ ਨੂੰ ਵਿਖਾ ਤੇ, ਉਹਨਾਂ ਨੂੰ ਲਿਆਉਣਾ ਮੈਦਾਨ 'ਚ।
ਇਹ ਐਵੇਂ ਲਿਆ ਲਿਆ ਕੇ ਰੱਖੀ ਜਾਣੇ ਤੇ ਉਹ ਲੋਕਾਂ ਨੂੰ ਪਾਣੀ ਕੋਲੋਂ ਤਿਹਾਏ ਮਰਨਾ। ਇਹ ਕੋਈ ਇਹ ਥੋੜੀ ਗੱਲ ਵੀ ਆਪਾਂ ਪਾਣੀ ਅੱਗੇ ਤਾਂ ਬੰਦ ਕਰ ਦਈਏ। ਸਾਡੇ ਇਹਨਾਂ ਇਹ ਤਰ੍ਹਾਂ ਸਾਡੇ ਦੇ ਵੀ ਅਟੈਕ ਕੀਤਾ ਦਰਬਾਰ ਸਾਹਿਬ ਦੇ, ਤੁਹਾਨੂੰ ਪਤਾ ਵੀ ਚਾਰ ਚੁਫੇਰੇ ਘੇਰ ਕੇ ਤੇ ਜਾਂ ਦੇ ਸਵਾਦ ਸਾਡੇ ਨਾਲ ਹੀ ਮੱਥਾ ਲਾਉਣਾ ਦਰਬਾਰ ਸਾਹਿਬ ਤੇ, ਆਪਣੇ ਮੁਲਕ 'ਚ ਤੇ ਬੜੇ ਚੜ੍ਹ ਚੜ੍ਹ ਕੇ ਆਉਂਦੇ ਆ ਸਵਾਦ, ਤੇ ਤਾਂ ਹੁਣ ਵੇਖਣ ਉਹਨਾਂ ਦਾ ਮੈਦਾਨ 'ਚ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ ਚਾਹੀਦਾ।
ਮੈਂ ਨਾ ਪੱਥਰ ਤੋਂ ਗਾਂਹ ਹੁਣ ਸਿੱਧਾ ਗੋਲੀ ਨਾ ਦੇਣਾ ਚਾਹੀਦਾ ਕਿ ਪੱਥਰ ਦੇ ਉੱਤੇ ਗਿਰਿਆ ਜਾਣਾ, ਗੋਲੀ ਜਾਵੇ ਸਿ- ਹਾਂ, ਆਰ ਪਾਰ ਕਰਨਾ ਚਾਹੀਦਾ ਬਸ। ਇਹ ਆ ਸਵਾਦ ਹੁਣ ਇਸ ਤਰ੍ਹਾਂ ਹੀ ਹੁੰਦਾ। ਇਹ ਜਿਹੜੇ ਮਰ ਗਏ ਨਾ, ਉਹਨਾਂ ਨੂੰ ਪੁੱਛ ਕੇ ਵੇਖੋ, ਅਸੀਂ ਤੇ ਗੱਲਾਂ ਹੀ ਕਰ ਲੈਣੀਆਂ ਨੇ, ਹਾਂ, ਇਹ ਗੱਲਾਂ ਸੌਖੀਆਂ ਕਰਨੀਆਂ। ਹਾਂਜੀ ਬਾ ਇਹ ਆ ਵੀ ਇਹਦਾ ਹੁਣ ਪੂਰਾ ਠੋਕ ਕੇ ਜਵਾਬ ਚਾਹੁੰਦਾ ਚਾਹੀਦਾ।
ਸੋ ਬਿਲਕੁਲ ਅ, ਰੋਸ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਅੱਤਵਾਦ ਦਾ ਅ, ਜਿਹੜਾ ਜਵਾਬ ਦੇਣਾ ਚਾਹੀਦਾ। ਅ, ਵੀਰ ਜੀ, ਕੀ ਨਾਂ ਜੀ?
ਕੁਲਵਿੰਦਰ ਸਿੰਘ ਜੀ।
ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਆ ਤੁਹਾਨੂੰ ਤੇ ਕਿਸ ਤਰੀਕੇ?
ਬਹੁਤ ਮੰਦਭਾਗੀ ਘਟਨਾ ਭਾਜੀ ਤੇ ਬਹੁਤ ਮਾੜਾ ਕੰਮ ਹੋਇਆ। ਸਰਕਾਰ ਨੂੰ ਇੱਟ ਨੂੰ ਪੱਥਰ ਨਾਲ ਜਵਾਬ ਦੇਣਾ ਚਾਹੀਦਾ, ਗੋਲੀ ਦਾ ਜਵਾਬ ਗੋਲੀ ਨਾਲ ਹੀ ਦੇਣਾ ਚਾਹੀਦਾ।
ਤੁਸੀਂ ਵੀ ਘੁੰਮਣ ਜਾਂਦੇ ਹੋ, ਕਿਸ ਤਰੀਕੇ ਨਾਲ ਇਸ ਧਰਮ ਦੇ ਆਧਾਰ ਤੇ ਇਸ ਤਰੀਕੇ ਨਾਲ ਧਰਮ ਪੁੱਛ ਕੇ ਮਾਰਨਾ ਕਿੰਨਾ ਕੁ ਤੁਹਾਨੂੰ ਗਲਤ ਲੱਗਦਾ?
ਬਹੁਤੀ ਮਾੜੀ ਗੱਲ ਹੈ ਭਾਜੀ, ਧਰਮ ਤਾਂ ਕਿਸੇ ਦਾ ਵੀ ਕੋਈ ਕੋਈ ਨਹੀਂ, ਧਰਮ ਤੇ ਪੁੱਛ ਕੇ ਕਿਸੇ ਨੂੰ ਮਾਰੀ ਜਾਂਦੇ ਆ, ਦੱਸੋ ਕਿਸ ਤਰ੍ਹਾਂ ਮਾਰੀ ਜਾਂਦੇ ਆ।
ਬਿਲਕੁਲ ਹਰ ਪਾਸੇ ਅ, ਵਿਰੋਧ ਹੋ ਰਿਹਾ ਇਸ ਚੀਜ਼ ਦਾ। ਭਾਜੀ, ਕੀ ਨਾਂ ਜੀ?
ਦਿਲਬਾਗ ਸਿੰਘ ਜੀ।
ਕਿੱਦਾਂ ਵੇਖਦੇ ਹੋ ਇਹ ਘਟਨਾ ਨੂੰ?
ਹਾਂਜੀ, ਘਟਨਾ ਬਹੁਤ ਮਾੜੀ ਗੱਲ ਹੈ ਜੀ ਇਹ ਜੋ ਹੋਈ ਆ। ਹਾਂਜੀ, ਅਸੀਂ ਆਟੋ ਡਰਾਈਵਰ ਹਾਂ ਜੀ ਮਹਾਰਾਜ, ਸਾਡਾ ਵੀ ਕਾਰੋਬਾਰ ਠੱਪ ਹੀ ਹੋਇਆ ਜੀ। ਇੱਕ ਇੱਕ ਦੋ ਚੱਕਰ ਲਾਈਦੇ ਸੀ ਹੁਣ।
ਅਟਾਰੀ ਬਾਰਡਰ ਵੱਲ
ਹਾਂਜੀ ਹਾਂਜੀ, ਹੁਣ ਘਰੇ ਬੈਠੇ ਆ ਮਹਾਰਾਜ, ਤੇ ਕੰਮ ਬਹੁਤ ਮਾੜਾ ਆ ਜੀ।
ਲੱਗਦਾ ਇਹ ਖਤਮ ਹੋਣਾ ਚਾਹੀਦਾ ਅੱਤਵਾਦ।
ਹਾਂਜੀ ਹਾਂਜੀ, ਖਤਮ ਹੋਣਾ ਚਾਹੀਦਾ ਜੀ, ਬਿਲਕੁਲ।
ਸੋ ਬਿਲਕੁਲ ਅ, ਹਾਲਾਂਕਿ ਅ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਇਹ ਅੱਤਵਾਦੀ ਘਟਨਾ ਹੋਈ ਹੈ, ਉਸ ਚੀਜ਼ ਦਾ ਹਰ ਇੱਕ ਸੱਥ ਦੇ ਵਿੱਚ ਜਿਹੜਾ ਵਾ ਵਿਰੋਧ ਹੋ ਰਿਹਾ ਹੈ, ਪਿੰਡ ਦੇ ਲੋਕਾਂ ਵੱਲੋਂ ਅ, ਵਿਰੋਧ ਕੀਤਾ ਜਾ ਰਿਹਾ ਹੈ। ਅ, ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਹਰ ਪਾਸੇ ਜਿਹੜਾ ਵਾ ਵਿਰੋਧ ਹੋ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ ਚਾਹੀਦਾ ਇਹਨਾਂ ਅੱਤਵਾਦ।
ਸਾਡੀ ਤੇ ਬੇਨਤੀ ਇਹ ਆ ਵੀ ਵਾਹਘਾ ਬਾਰਡਰ ਬੰਦ ਕਰਨਾ, ਵੇਖੋ ਜੀ ਬੇਰੁਜ਼ਗਾਰੀ ਵਧਣੀ ਆ। ਅੱਗੇ ਵੀ ਬੜਾ ਮਤਲਬ ਪਹਿਲੋਂ ਵਪਾਰ ਹੁੰਦਾ ਸੀ, ਬੰਦ ਹੋਇਆ ਤੇ ਹੁਣ ਫੇਰ ਜਿਸ ਤਰ੍ਹਾਂ ਆਟੋ ਵਾਲੇ, ਢਾਬਿਆਂ ਵਾਲੇ ਵਧਣਾ ਹੈ ਬੇਰੁਜ਼ਗਾਰ। ਜਿਹੜੇ ਹੋਰ ਪੋਰਟ ਚੱਲਦੇ ਆ ਬੰਬੇ ਤੋਂ ਸਾਰੇ, ਜਾਂ ਤੇ ਫਿਰ ਵਪਾਰ ਬੰਦ ਹੋਣਾ ਚਾਹੀਦਾ, ਕੋਈ ਉਹਨਾਂ ਦੇ ਨਾਲ ਲੈਣ ਦੇਣ ਨਹੀਂ ਹੋਣਾ ਚਾਹੀਦਾ। ਅਸੀਂ ਤੇ ਇਹੋ ਬੇਨਤੀ ਕਰਦੀ ਆ ਤੇ ਕਰਦੇ ਆ। ਬਾਕੀ ਇਹ ਆ ਵੀ ਜਿੰਨੀ ਸਾਡੀ ਪਬਲਿਕ ਆ, ਮੇਰੇ ਹਿਸਾਬ ਨਾਲ ਮੁੱਠ ਮੁੱਠ ਮਿੱਟੀ ਪਾਉਣ ਤੇ ਪਾਕਿਸਤਾਨ ਨੱਪਿਆ ਜਾਂਦਾ ਆ। ਹਾਂਜੀ, ਐਡੇ ਐਡੀਆਂ ਮਜੈਲਾਂ ਸਾਡੇ ਕੋਲ ਤੇ ਕਿਤੇ ਇੰਨੀ ਫੌਜ ਆ ਸਾਡੀ, ਤੇ ਇੱਕ ਵਾਰ ਹੱਲਾ ਗੁੱਲਾ ਹੋ ਜਾਣਾ ਚਾਹੀਦਾ। ਅਸੀਂ ਤੇ ਇਹੋ ਬੇਨਤੀ ਕਰਦੇ ਆ ਵੀ ਲਾਹੌਰ ਸ਼ਹਿਰ ਤੇ ਸਵਾ ਪਹਿਰ ਮਹਾਰਾਜ ਬਾਣੀ ਚਾਹੁੰਦੇ ਆ, ਸਵਾ ਪਹਿਰ ਦੇ ਵਿੱਚ ਮੁਕਾ ਦਿਓ ਮੋਦੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਤੁਹਾਨੂੰ ਇਹੋ ਬੇਨਤੀ ਆ ਜਰਾ ਇੱਕ ਵਾਰ ਹੋ ਜੇ। ਐਵੇਂ ਰੋਜ਼ ਰੋਜ਼ ਜੀ ਲੜਾਈ ਲੱਗੀ, ਲੜਾਈ ਲੱਗੀ, ਲੜਾਈ ਲੱਗੀ, ਜੂਨ ਨਿੱਕਿਆ ਹੁੰਦਾ ਚਾਲੀ ਸਾਲ ਦੀ ਉਮਰ ਹੋ ਚੱਲੀ ਆ। ਉਹਨਾਂ ਹਰਕਤਾਂ ਕਰਨਾ ਤੋਂ ਬਾਜ ਨਹੀਂ ਆਉਣਾ, ਕਿਉਂਕਿ ਜਿਹਨਾਂ ਵੈਰੀ ਆਂਦੇ ਹੁੰਦੇ ਆ ਨਾ ਵੀ ਬਿਨਾਂ ਹੱਥਾਂ ਕਰਾਰਿਆਂ ਤੋਂ ਸੂਤ ਨਹੀਂ ਆਉਂਦੇ। ਹਾਂਜੀ, ਜਿੰਨਾ ਚਿਰ ਕੁਝ ਵਿਖਾਇਆ ਨਾ ਓਨਾ ਚਿਰ ਨਹੀਂ। ਇੰਨਾ ਡਿਫੈਂਸ ਤੇ ਖਰਚਾ ਸਾਡਾ ਹੋਣ ਡਿਆ ਆ ਤੇ ਹਰ ਪਬਲਿਕ ਦਾ ਖ- ਆਪਣਾ ਟੈਕਸ ਜਾ ਰਿਹਾ ਆ ਆਮ ਤੋਂ ਆਮ ਬੰਦੇ ਦਾ। ਤੇ ਜੇ ਫਿਰ ਹੁਣ ਕੋਈ ਹੱਲਾ ਗੁੱਲਾ ਹੋਣਾ, ਫਿਰ ਚੰਗੀ ਤਰ੍ਹਾਂ ਯਾਰ ਕਰ ਦੋ, ਫਿਰ ਵੇਖੀ ਜੂ ਕਿ ਜੋ ਹੋਊਗੀ, ਆਰ ਪਾਰ ਦੀ ਗੱਲ ਹੋ ਜੂ। ਉਹਨਾਂ ਨੂੰ ਫਿਰ ਚੰਗੀ ਤਰ੍ਹਾਂ ਹੀ ਅਹ, ਆਪਣਾ ਅਹ, ਵਿਖਾਇਆ ਜਾਵੇ। ਹਾਂਜੀ, ਅਹ ਵੈਰੀ ਆਂਦੇ ਹੁੰਦੇ ਵੀ ਹੱਥਾਂ ਬਿਨ ਕਰਾ- ਕਰਾਰੇ ਹੱਥਾਂ ਤੋਂ ਮਿੱਤ ਨਾ ਆਉਣ। ਬਾਬਾ ਜੀ, ਇਦਾਂ ਕਰਕੇ ਅਖਾਣ ਹੈਗਾ ਨਾ, ਮੈਨੂੰ ਭੁੱਲ ਗਿਆ ਆ। ਹਾਂਜੀ, ਤੇ ਇਹ ਆ ਵੀ ਜ਼ਰੂਰ ਮੈਂ ਤਾਂ ਨਾ ਵੀ ਇੱਕ ਵਾਰ ਹੁਣ ਆਹ ਜਿਹੜੇ ਸਮਝੌਤੇ ਦੂਜੇ ਵੀ ਇਹਨਾਂ ਨੂੰ ਨਹੀਂ ਕਰਨੇ ਚਾਹੀਦੇ ਮੋਦੀ ਸਾਹਿਬ ਨੂੰ। ਜਿਹੜਾ ਉਧਰ ਪੋਰਟਾਂ ਚੱਲਣ ਡੀਆਂ ਨੇ, ਉਹ ਵੀ ਬੰਦ ਹੋਣੀਆਂ ਚਾਹੀਦੀਆਂ ਸਾਰੀਆਂ। ਇਕੱਲਾ ਪੰਜਾਬ ਤੇ ਨਹੀਂ, ਵੇਖੋ ਸਾਡੇ ਸਾਡੇ ਤੇ ਨਾ ਨਾ ਇਕੱਲਾ ਬੋਝ ਪੰਜਾਬ ਤੇ ਵਾਸੀਆਂ ਤੇ ਪਾ ਦਿਆ ਕਰੋ। ਸਾਡੇ ਗਰੀਬਾਂ ਨੇ, ਇਹਨਾਂ ਨੇ ਆਟੋ ਵਿਚਾਰਿਆਂ ਲਏ, ਢਾਬੇ ਤੇ ਕਿਸ਼ਤਾਂ ਤੇ ਹਰ ਬੰਦੇ ਨੇ, ਤੁਹਾਨੂੰ ਪਤਾ ਚੱਲਣ ਡਿਆ ਹੈ। ਉੱਥੇ ਜੰਮੂ ਕਸ਼ਮੀਰ 'ਚ ਵੀ ਆਮ ਬੰਦਿਆਂ ਦੇ ਬਹੁਤ ਪਬਲਿਕ ਦਾ ਮਾੜਾ ਹਾਲ ਹੈ, ਉੱਥੋਂ ਵੀ ਬਿਆਨ ਆਉਂਦੇ ਆ ਵੀ ਰੋਜੀ ਰੋਟੀ ਜਿਹੜੀ ਖੁੱਸ ਗਈ, ਕੋਈ ਟੂਰਿਸਟ ਨਹੀਂ ਉਧਰ ਜਾਣਾ, ਕਿੰਨੇ ਜਾਣਾ ਜੀ? ਉਹ ਚਲੋ ਛੁੱਟੀਆਂ ਵਾਸਤੇ ਹਰ ਕੋਈ ਜਾਂਦਾ ਹੈ, ਕੋਈ ਅਹ ਇਹਨਾਂ ਦੇ ਬੱਚੇ ਵੀ ਮੰਤਰੀਆਂ ਦੇ, ਆਮ ਪਬਲਿਕ ਵੀ ਜਾਂਦੇ, ਕਿਉਂਕਿ ਕਸ਼ਮੀਰ ਨੂੰ ਜੰਨਤ ਕਿਹਾ ਗਿਆ ਆ, ਹਰ ਬੰਦਾ ਆਂਦਾ ਵੀ ਵੇਖਣ ਜਾਈਏ। ਪਰ ਉੱਥੇ ਇਹੋ ਜਿਹੀ ਘਟਨਾ ਵਾਪਰ ਜਾਣੀ, ਨੌ ਲੱਖ ਦੇ ਲਾਗੇ ਸਾਡੀ ਫੌਜ ਹੋਵੇ ਉੱਥੇ ਤੇ ਇਹੋ ਜਿਹੀ ਘਟਨਾ ਵਾਪਰ ਜਾਣੀ। ਆਏ ਦਿਨ ਹੀ ਕੋਈ ਨਾ ਕੋਈ ਸਾਡਾ ਸ਼ਹੀਦ ਫੌਜੀ ਜਵਾਨ, ਕੋਈ ਪੰਜਾਬ ਦਾ ਆ, ਕੋਈ ਹਰਿਆਣੇ ਦਾ ਆ, ਕੋਈ ਮਹਾਰਾਸ਼ਟਰ ਦਾ, ਕੋਈ ਨਾ ਕੋਈ ਡੱਬਿਆਂ 'ਚ ਪਾ ਕੇ ਘੱਲਦੇ ਆ। ਇਹਨਾਂ ਦੇ ਵੀ ਟਿਕਾਣੇ ਤੇ ਇਸ ਤਰ੍ਹਾਂ ਜਾ ਕੇ ਜੇ ਉਹ ਆ ਸਕਦੇ ਤੇ ਕੀ ਗੱਲ ਅਸੀਂ ਨਹੀਂ ਜਾ ਸਕਦੇ ਉੱਧਰ? ਸਾਡੇ ਕੋਲ ਕਿਹੜੀ ਕੋਈ ਕਮੀ ਹੈ ਇੱਧਰ ਕੋਈ ਹਥਿਆਰਾਂ ਦੀ, ਕਿਸੇ ਗੱਲ ਦੀ? ਸਭ ਕੁਝ ਹੈਗਾ। ਇੱਕ ਵਾਰ ਖੁੱਲ੍ਹ ਦਿੱਤੀ ਜਾਵੇ ਤੇ ਇਹਨਾਂ ਨੂੰ ਜਰਾ ਚੰਗੀ ਤਰ੍ਹਾਂ ਦੋ ਹੱਥ ਕਰਕੇ ਵੇਖੇ ਜਾਣ ਇਹਨਾਂ ਦੇ ਨਾਲ, ਤੇ ਇਹਨਾਂ ਨੂੰ ਜ਼ਰੂਰ ਜਿਹੜਾ ਕਰਾਰੇ ਜਵਾਬ ਜਿਹੜਾ ਜ਼ਰੂਰ ਦਿੱਤਾ ਜਾਵੇ। ਇੱਟ ਦਾ ਜਵਾਬ ਪੱਥਰ ਨਾਲ ਜ਼ਰੂਰ ਦੇਣਾ ਚਾਹੀਦਾ ਹੈ। ਸਾਡੀ ਇਹੋ ਮੰਗ ਆ ਵੀ ਰੋਜ਼ ਦਿਹਾੜੀ ਦਾ ਟੈਂ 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 ਮੁੱਕ ਜੇ ਜੀ, ਇੱਕ ਵਾਰ ਪਤਾ ਲੱਗ ਜੇ ਯਾਰ ਹੁਣ ਵੀ ਵੇਖੀ ਜਾਊਗੀ। ਨਾਲੇ ਹੁਣ ਕਣਕਾਂ ਕੁਣਕਾਂ ਵੱਢ ਕੇ ਅਸੀਂ ਵਿਹਲੇ ਹੋਏ ਆ, ਰਗੜੇ ਰੁਗੜੇ ਪਾ ਕੇ ਅਸੀਂ ਲੰਗਰਾਂ ਲੰਗਰਾਂ ਦੀ ਸੇਵਾ ਕਰਾਂਗੇ ਤੇ ਵਿਹਲੇ ਹੀ ਆ ਦੋ ਮਹੀਨੇ, ਦੋ ਮਹੀਨੇ ਯਾਰ ਜ਼ੋਰ ਵੇਖ ਹੀ ਲਈਏ ਉਹਨਾਂ ਦਾ ਵੀ, ਵੇਖੀ ਜਾਊਗੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ ਅ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਟੈਰਰਿਸਟ ਅਟੈਕ ਹੋਇਆ ਹੈ, ਉਸ ਨੂੰ ਲੈ ਕੇ ਹਰ ਪਾਸੇ ਇਸ ਚੀਜ਼ ਦਾ ਵਿਰੋਧ ਹੋ ਰਿਹਾ ਹੈ ਕਿ ਜਿਹੜਾ ਇਹ ਅਟੈਕ ਹੋਇਆ ਹੈ ਜਿਹੜਾ ਉਹ ਬਿਲਕੁਲ ਗਲਤ ਹੈ। ਤਾਂ ਅ, ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਲਗਾਤਾਰ ਜਿਹੜਾ ਵਾ ਉਸ ਵੱਲੋਂ ਇਸ ਤਰ੍ਹਾਂ ਦੇ ਜਿਹੜਾ ਵਾ ਉਹ ਹਮਲੇ ਕੀਤੇ ਜਾਂਦੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦਾ ਜਿਹੜਾ ਵਾ ਉਹ ਠੋਕਵਾਂ ਜਵਾਬ ਦਿੱਤਾ ਜਾਵੇ, ਇੱਟ ਦਾ ਜਵਾਬ ਪੱਥਰ ਦੇ ਨਾਲ ਦਿੱਤਾ ਜਾਵੇ, ਤਾਂ ਜੋ ਇਹਨਾਂ ਲੋਕਾਂ ਨੂੰ ਸਮਝ ਆਵੇ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨਿਹੱਥੇ ਲੋਕਾਂ ਦੇ ਉੱਤੇ ਅ, ਗੋਲੀ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ, ਉਸ ਚੀਜ਼ ਦਾ ਹਰ ਪਾਸੇ ਵਿਰੋਧ ਹੋ ਰਿਹਾ ਹੈ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, ਅੰਮ੍ਰਿਤਸਰ, ਪਿੰਡ ਪੰਜਗਰਾਈਆਂ।